ਲੈ ਵੀ ਜਿਵੇਂ Sidhu moose ala ਕਹਿੰਦਾ ਹੁੰਦਾ, ਡਾਲਰਾਂ ਵਾਂਗੂ ਨਹੀਂ ਨਾਮ ਸਾਡਾ ਚੱਲਦਾ, ਓਕਣ Mansa ਦੇ ਵਿੱਚ Matti ਪਿੰਡ ਦੇ ਵਿੱਚ ਨਾਮ ਇਹ ਬਾਈ ਹੁਣੀਆਂ ਦਾ ਚੱਲਦਾ ਤੇ ਇਹਨਾਂ ਦਾ ਚੱਲਦਾ ਗੁਰਵਿੰਦਰ ਹੁਣੀਆਂ ਦਾ। ਬਹੁਤ ਘੈਂਟ ਕੰਮ ਆ ਇਹਨਾਂ ਦਾ, ਕੱਪੜੇ ਦਾ ਹੋਲਸੇਲ ਰੇਟਾਂ ਦਾ ਕੰਮ ਆ, ਵਾਜਬ ਰੇਟਾਂ ਤੇ ਕੰਮ ਕਰਦੇ ਨੇ। ਬਾਕੀ ਵੀਡੀਓ 'ਚ ਬਣੇ ਰਹੋ, ਅੰਦਰ ਚੱਲ ਕੇ ਕਰਦੇ ਆ ਸਾਰੀਆਂ ਗੱਲਾਂ ਬਾਤਾਂ। ਭੈਣਾਂ ਦੇ ਲਈ ਬਹੁਤ ਖਾਸ, ਬਹੁਤ ਖਾਸ ਵੀਡੀਓ ਬਣਨੀ ਅੱਜ।
ਵਿਕਦਾ 2.25 ਮੀਟਰ ਦਾ 150 ਰੁਪਏ ਦਾ, ਆਪਾਂ ਨੇ Sel ਲਾਈ ਆ ਸਿਰਫ 100 ਰੁਪਏ 'ਚ।
ਸਿਰਫ 100 ਰੁਪਏ ਦੇ ਵਿੱਚ, 100 ਰੁਪਏ ਦੇ ਵਿੱਚ। ਇਹ ਸੇਮ ਹੀ ਆ ਵੀਰੇ ਆਹ ਜੀ?
ਨਹੀਂ ਬਾਈ, ਇਹ 50 ਰੁਪਏ ਦਾ ਦੁਪੱਟਾ।
ਠੀਕ ਹੈ, ਇਹ 50 ਰੁਪਏ ਦਾ।
ਇਹ 50 ਰੁਪਏ ਦਾ ਦੁਪੱਟਾ ਵੀਰੇ, ਮਾਲ ਇਹਦਾ ਬਹੁਤ ਮਿਲ ਜੂ ਅੰਦਰ।
ਆਪਣੇ ਕੋਲੇ।
ਸੂਟਾਂ ਦੇ ਕੱਟ ਪੀਸ ਵੀ ਹੁੰਦੇ ਆ, ਕਾਫੀ ਤਰ੍ਹਾਂ ਦੇ ਕੱਟ ਪੀਸ ਮਿਲ ਜਾਣਗੇ ਸੂਟਾਂ ਦੇ। ਸਿਰਫ 900 ਰੁਪਏ ਕਿਲੋ ਵੀਰੇ ਕੱਟ ਪੀਸ ਆਪਣੇ ਕੋਲੇ ਆ, ਸਾਰੇ ਕੱਟ ਪੀਸ ਮਿਲ ਜਾਣਗੇ ਵੀਰੇ 900 ਰੁਪਏ ਕਿਲੋ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ ਵੀਰੇ। ਆਹ ਜਿਹੜੇ ਸੂਟ ਪਏ ਨੇ ਵੀਰੇ,
ਤੇ ਬਾਕੀ ਵੀਰੇ ਆਪਣੇ ਕੋਲੇ ਇਹ ਮਿਲ ਜਾਣਗੇ ਵੀਰੇ, ਬਾਜ਼ਾਰ ਦੇ ਵਿੱਚ ਸੂਟ ਵਿਕਦਾ ਗਾ ਇਹ ਬਾਈ ਜੀ ਆਪਣਾ 500 ਰੁਪਏ ਦਾ ਸੂਟ ਦੁਪੱਟਾ ਕਾਟਨ ਦਾ। ਆਪਾਂ ਨੇ ਵੀਰੇ ਹੋਲਸੇਲ ਰੇਟਾਂ ਤੇ Sel ਲਾਈ ਆ ਸਿਰਫ 250 ਰੁਪਏ ਦਾ ਸੂਟ, ਓਨਲੀ 250 ਰੁਪਏ ਦਾ ਸੂਟ ਦੁਪੱਟਾ।
ਓਨਲੀ 250 ਦੇ ਵਿੱਚ ਭੈਣੇ, ਨੋਟ ਕਰ ਲਓ।
ਜੇ ਕਿਸੇ ਵੀਰ ਨੇ ਦੁਕਾਨ ਵਾਸਤੇ ਕੱਪੜਾ ਲੈਣਾ, ਉਹਨਾਂ ਨੂੰ ਹੋਰ ਵੀ ਘੱਟ ਰੇਟਾਂ ਤੇ ਮਿਲੂਗਾ ਵੀਰੇ। ਸਿਰਫ ਵੀਰੇ ਆਪਣਾ,
ਅੱਛਾ, ਹੋਲਸੇਲ ਰੇਟਾਂ ਤੇ ਵੀ ਕੰਮ ਕਰਦੇ ਹੋ। ਜੇ ਕਿਸੇ ਨੇ ਹੋਲਸੇਲ ਰੇਟਾਂ ਤੇ ਸਮਾਨ ਇੱਥੋਂ ਲੈਣਾ ਤਾਂ ਉਹਨਾਂ ਨੂੰ ਹੋਰ ਵੀ ਰਿਆਇਤ ਮਿਲੂ ਜੀ।
ਹਾਂਜੀ ਵੀਰ ਜੀ, ਆਪਣਾ ਜ਼ਿਆਦਾਤਰ ਹੋਲਸੇਲ ਦਾ ਕੰਮ ਹੈ ਵੀਰੇ। ਜੇ ਕਿਸੇ ਵੀਰ ਨੇ ਦੁਕਾਨ ਵਾਸਤੇ ਕੱਪੜਾ ਲੈਣਾ, ਇਹਦਾ ਰੇਟ ਹੈਗਾ ਵੀਰੇ 250 ਰੁਪਏ ਰਿਟੇਲ ਦਾ। ਜੇ ਵੀਰ ਨੇ ਕਿਸੇ ਨੇ ਸ਼ਾਪ ਵਾਸਤੇ ਲੈਣਾ, ਉਹਨਾਂ ਨੂੰ ਵੀਰੇ ਹੋਰ ਵੀ ਘੱਟ ਰੇਟਾਂ ਤੇ ਮਿਲੂਗਾ। ਸਟਾਕ ਵੀਰੇ ਬਹੁਤ ਆ ਆਪਣੇ ਕੋਲੇ, ਕਾਫੀ ਜ਼ਿਆਦਾ ਸਟਾਕ ਹੈ।
ਅੱਗੇ ਨੂੰ ਆ ਜਾ ਮਿੱਤਰਾ ਹੁਣ।
ਆਹ ਕਾਟਨ ਦਾ ਸੂਟ ਦੁਪੱਟਾ ਆ ਗਿਆ ਵੀਰੇ, ਇਹਦਾ ਰੇਟ ਹੈਗਾ 400-500 ਰੁਪਏ ਬਾਜ਼ਾਰ 'ਚ।
ਤੇ ਉਸ ਤੋਂ ਬਾਅਦ
ਆਪਾਂ ਨੇ Sel ਲਾਈ ਹੈ ਵੀਰੇ ਹੋਲਸੇਲ ਰੇਟਾਂ ਤੇ ਸਿਰਫ 250 ਰੁਪਈਆਂ ਦਾ ਸੂਟ ਵੀਰੇ
ਓਨਲੀ 250 ਰੁਪਏ ਦਾ, ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਵੀ ਬਾਈ ਨੇ ਦੱਸਿਆ 5-400 ਦਾ, 600 ਦਾ ਮਿਲਦਾ, ਉਹ ਬਾਈ ਹੁਣੀ ਦਿੰਦੇ ਨੇ।
ਸੂਟ ਮਿਲਦਾ ਵੀਰੇ। ਸਟਾਕ ਬਹੁਤ ਆਪਣੇ ਕੋਲੇ ਵੀਰੇ, ਆ ਟਰਾਈ ਕਰਾ ਦਿਓ, ਸਾਰਾ ਪਿਆ ਆਪਣੇ ਕੋਲੇ, ਰੰਗ ਡਿਜ਼ਾਈਨ ਬਹੁਤ ਮਿਲ ਜਾਣਗੇ ਵੀਰੇ, ਕਾਫੀ ਸਟਾਕ ਪਿਆ ਵੀਰੇ ਆਪਣੇ ਕੋਲੇ।
ਕਲਰ ਵੀ ਵਾਧੂ ਨੇ, ਜਿਹੜਾ ਮਰਜ਼ੀ ਚੱਕ ਲਓ ਕਲਰ, ਸਟਾਕ ਵੀ ਵਾਧੂ। ਉਸ ਤੋਂ ਬਾਅਦ ਬਾਈ ਜੀ
ਇਸ ਤੋਂ ਬਾਅਦ ਵੀਰੇ ਆਪਣੇ ਕੋਲੇ ਫੁੱਲ ਵੈਲ ਹੈ ਬਿਮਲ ਦੀ, ਪੱਕੇ ਰੰਗ ਹੈ, ਕੱਟ ਪੀਸ ਹੈ ਵੀਰੇ।
ਆਹ ਕੀ ਆ ਵੀਰੇ? ਓਕੇ,
ਬਾਜ਼ਾਰ ਦਾ ਰੇਟ ਹੈਗਾ ਇਹਦਾ 50 ਰੁਪਏ ਮੀਟਰ, ਆਪਾਂ ਨੇ ਕੱਟ ਪੀਸਾਂ ਦੀ Sel ਲਾਈ ਹੈ ਲਾਈਨਿੰਗ ਵਾਸਤੇ ਸਿਰਫ 30 ਰੁਪਏ ਮੀਟਰ ਵੀਰੇ।
ਇਹਦੇ ਵਿੱਚ ਸਟਾਕ ਹੈਗਾ ਵੀਰੇ।
ਇਹ ਚ ਮਾਲ ਬਹੁਤ ਪਿਆ ਵੀਰੇ, ਜਿੰਨਾ ਚਾਹੀਦਾ ਉਨਾ ਮਾਲ ਮਿਲ ਜੂਗਾ ਆਪਣੇ ਵੀਰੇ। ਹੋਰ ਕੋਈ
ਉਸ ਤੋਂ ਬਾਅਦ ਆ ਇਹਨਾਂ ਤੇ ਨਿਗਾਹ ਮਰਵਾ ਵੀਰੇ, ਆਹ ਕੀ ਚੀਜ਼ ਆ?
ਇਹ ਬਾਈ ਜੀ ਸੂਟ ਹੈ, ਕਢਾਈ ਵਾਲੇ ਸਿਮਰ ਦੇ ਸੂਟ ਹੈ। ਬਾਜ਼ਾਰ ਦਾ ਰੇਟ ਹੈਗਾ ਬਾਈ ਇਹਦਾ 700-800 ਰੁਪਏ ਰੇਟ ਹੈ ਵੀਰ ਜੀ ਇਹਦਾ ਬਾਜ਼ਾਰ ਦਾ।
ਤਾਂ ਮਹਿੰਗਾ ਹੋਊਗਾ ਨਾ ਵੀਰੇ?
ਆਪਾਂ ਨੇ ਓਨਲੀ ਇਹਦੀ ਵੀਰੇ Sel ਲਾਈ ਹੈਗੀ ਹੋਲਸੇਲ ਰੇਟਾਂ ਤੇ ਸਿਰਫ 499 ਰੁਪਈਆਂ 'ਚ ਵੀਰ ਜੀ, ਸਿਰਫ 499 ਰੁਪਏ।
ਲਓ ਭੈਣੇ, ਨੋਟ ਕਰ ਲਓ, 499 ਰੁਪਏ ਦੇ ਵਿੱਚ ਮਿਲੂਗਾ। ਮਿਲਣਾ ਤੁਹਾਨੂੰ ਕਿੱਥੇ ਆ?
ਮਾਲ ਵੀਰੇ ਬਹੁਤ ਹੈ ਆਪਣੇ ਕੋਲੇ
Matti ਪਿੰਡ ਚ ਆਉਣਾ ਪਊਗਾ। ਵੀਡੀਓ ਨੂੰ ਸ਼ੇਅਰ ਕਰੀ ਚੱਲਿਓ, ਤੁਹਾਡੇ ਲਈ ਬਾਹਲੀ ਖਾਸ ਵੀਡੀਓ ਅੱਜ ਲੈ ਕੇ ਆਇਆ, ਬਹੁਤ ਘੈਂਟ ਵੀਡੀਓ ਆ।
ਬਾਈ, ਸਟਾਕ ਬਹੁਤ ਮਿਲ ਜੂਗਾ। ਆਪਾਂ ਦੁਬਾਰੇ ਫਿਰ ਕਹਿੰਦੇ ਆ, ਜੇ ਕਿਸੇ ਵੀਰ ਨੇ ਸ਼ਾਪ ਵਾਸਤੇ ਕੱਪੜਾ ਲੈਣਾ, ਉਹਨਾਂ ਨੂੰ ਹੋਰ ਹੀ ਘੱਟ ਰੇਟਾਂ ਤੇ ਮਿਲੂਗਾ ਕੱਪੜਾ।
ਸਟਾਕ ਵਾਧੂ ਆ।
ਬਾਕੀ ਵੀਰ ਜੀ ਆਪਣੇ ਕੋਲੇ ਕੱਟ ਪੀਸ ਹੁੰਦੇ ਆ ਜੀ, ਕੱਟ ਪੀਸ ਦਾ ਬਹੁਤ ਮਾਲ ਮਿਲ ਜੂ ਵੀਰੇ, ਕੱਟ ਪੀਸ ਕਾਫੀ ਮਿਲ ਜਾਣਗੇ ਆਪਣੇ ਕੋਲੇ। ਜਾਮ ਕਾਟਨ ਦੇ ਕੱਟ ਪੀਸ ਹੈ ਵੀਰੇ, ਕਲਰ ਬਿਲਕੁਲ ਵੀ ਨਹੀਂ ਫੇਟ ਹੁੰਦਾ, ਕੈਮਰਿਕ ਦੇ ਕੱਟ ਪੀਸ ਹੈ। ਇਹਦਾ ਰੇਟ ਹੈਗਾ ਵੀਰੇ, ਜੇ ਆਪਾਂ ਨੇ ਬਾਜ਼ਾਰ ਚੋਂ ਲੈਣਾ ਕੋਈ 500 ਦਾ ਸੂਟ, ਕੋਈ 600 ਰੁਪਏ ਦਾ ਸੂਟ, ਆਪਾਂ ਨੇ ਵੀਰੇ ਕੱਟ ਪੀਸਾਂ ਤੇ Sel ਲਾਈ ਆ ਸਿਰਫ 900 ਰੁਪਏ ਕਿਲੋ, ਓਨਲੀ 900 ਰੁਪਏ ਕਿਲੋ।
900 ਰੁਪਏ ਕਿਲੋ।
1 ਕਿਲੋ ਦੇ ਵਿੱਚ 12-13 ਮੀਟਰ ਕੱਪੜਾ ਚੜ੍ਹਦਾ ਗਾ ਵੀਰੇ, ਜਾਣੀ ਕਿ ਆਪਾਂ ਨੂੰ 400 350 ਰੁਪਏ ਦਾ ਸੂਟ ਪਊਗਾ ਇਹ ਕੱਟ ਪੀਸਾਂ ਚੋਂ, ਸਿਰਫ 900 ਰੁਪਏ ਕਿਲੋ ਵੀਰੇ।
ਬਾਈ ਸਸਤਾ ਮਾਲ ਤੁਸੀਂ ਬਹੁਤ ਦਿੰਦੇ ਹੋ ਯਾਰ, ਇਹ ਕੀ ਚੱਕਰ ਆ?
ਸਟਾਕ ਬਹੁਤ ਪਿਆ ਆਪਣੇ ਕੋਲ। ਇਹ ਵੀਰ ਜੀ ਆਪਣਾ ਇਕੱਠਾ ਮਾਲ ਆਉਂਦਾਗਾ, ਆਪਣੀ ਘਰੇ ਸ਼ਾਪ ਆ ਵੀਰੇ, ਕੋਈ ਆਪਾਂ ਨੂੰ ਕਿਰਾਇਆ ਨਹੀਂ ਪੈਂਦਾ ਹੈਗਾ। 10-20 ਰੁਪਿਆਂ ਤੇ ਆਪਾਂ ਕੰਮ ਕਰ ਦਿਆਂਗੇ ਵੀਰੇ, ਇਹ ਕਾਰਨ ਹੈਗਾ ਬਾਈ ਜੀ ਇਹਦਾ।
ਅੱਛਾ, ਸਭ ਤੋਂ ਵੱਡੀ ਗੱਲ ਆ ਬਾਈ ਨੇ ਦੱਸਿਆ, ਸਰਦਾਰ ਬੰਦਾ ਕਹਿੰਦਾ 10-20 ਰੁਪਏ ਦੇ ਮਾਰਜਨ ਤੇ ਆਪਾਂ ਕੰਮ ਕਰਦੇ ਆ। ਇਹ ਬਿਲਕੁਲ ਸਹੀ ਗੱਲ ਆ ਵੀਰੇ।
ਬਿਲਕੁਲ ਵੀਰੇ ਸਹੀ ਗੱਲ ਹੈ।
ਅੱਛਾ, ਬਾਜ਼ਾਰਾਂ 'ਚ ਤਾਂ ਇਸ ਹਿਸਾਬ ਨਾਲ ਵੀਰੇ ਲੁੱਟ ਬਹੁਤ ਹੋ ਰਹੀ ਆ।
ਬਾਜ਼ਾਰ 'ਚ ਬਾਈ ਲੱਖ ਲੱਖ 1.5-1.5 ਲੱਖ ਰੁਪਈਆ ਵੀਰੇ ਦੁਕਾਨਾਂ ਦਾ ਕਿਰਾਇਆ ਗਾ।
ਹਾਂਜੀ ਵੀਰੇ
ਆਪਣੀ ਘਰੇ ਦੁਕਾਨ ਆ ਵੀਰੇ, ਕੋਈ ਕਿਰਾਇਆ ਨਹੀਂ ਹੈਗਾ ਆਪਾਂ ਨੂੰ, 1% ਕਿਰਾਇਆ ਨਹੀਂ ਆਪਾਂ ਨੂੰ।
ਜੀ।
20 ਰੁਪਈਆ ਨਾਲ 25 ਰੁਪਈਆ ਨਾਲ ਵੀਰੇ ਉਹ ਜਿਹਾ ਸਟਾਕ ਵੱਧ ਸੇਲ ਹੋ ਜਾਂਦਾ, ਉੱਥੇ ਹੀ ਕੰਮ ਜਾ ਪੈਂਦਾ।
ਲੈ ਹੁਣ ਇਹ ਵੀਡੀਓ ਪੂਰੇ ਪੰਜਾਬ ਲਈ ਵੀ ਬਣ ਗਈ, ਪੰਜਾਬ ਤੋਂ ਬਾਹਰੇ ਵੀ ਬਣ ਗਈ। ਅੱਛਾ ਵੀਰੇ, ਇੱਕ ਗੱਲ ਹੋਰ ਆ, ਜਿਹੜੇ ਆਪਣੇ ਬਾਹਰ ਬੈਠੇ ਨੇ, ਮਤਲਬ ਬਾਹਰਲੇ ਦੇਸ਼ਾਂ ਦੇ ਵਿੱਚ ਭੈਣ ਭਰਾ
ਹਾਂਜੀ ਬਾਈ। ਬਾਕੀ ਵੀਰ ਜੀ ਜਿਵੇਂ ਵੀਰ ਨੇ ਗੱਲ ਕਰੀ, ਕੋਈ ਬਾਹਰੇ ਬੈਠਾ ਆਨਲਾਈਨ ਕੰਮ ਕਰਦੇ ਆ ਵੀਰੇ ਆਪਾਂ, ਆਨਲਾਈਨ ਡਿਲੀਵਰੀ ਹੈਗੀ ਆ ਵੀਰੇ।
ਕਰਦੇ ਹੋ ਸਿਆ, ਠੀਕ ਹੈ,
ਆਪਾਂ ਇੰਸਟਾ ਤੇ ਨੰਬਰ ਪਾਵਾਂਗੇ ਵੀਰੇ, ਜੇ ਕਿਸੇ ਨੂੰ ਆਨਲਾਈਨ ਵੀ ਚਾਹੀਦਾ ਹੋਵੇ ਕੱਪੜਾ ਆਪਾਂ ਉਹ ਵੀ ਅਵੇਲੇਬਲ ਕਰਾਂਗੇ।
ਉਹ ਵੀ ਮਿਲ ਜੂ ਬਾਈ ਜੀ। ਬਾਈ
ਬਾਕੀ ਵੀਰੇ ਆਪਣੇ ਕੋਲੇ ਆਹ ਵਾਲੇ ਦੁਪੱਟੇ ਹੁੰਦੇ ਆ ਕਾਟਨ ਦੇ, ਇਹ ਵੀਰੇ ਸਾਰੇ ਦੁਪੱਟੇ ਆਏ ਆ, ਹਿਮਾਚਲੀ ਦੁਪੱਟਾ, ਕਾਟਨ ਦਾ ਦੁਪੱਟਾ, ਲੇਲਣ ਦਾ ਦੁਪੱਟਾ ਵੀਰੇ।
ਮਾਰਦੇ ਉਧਰ ਨਿਗਾਹ,
ਇਹਦਾ ਰੇਟ ਹੈਗਾ ਵੀਰੇ 150 ਰੁਪਏ, ਆਪਾਂ ਨੇ ਸੇਲ ਲਾਈ ਹੈ ਵੀਰੇ ਸਿਰਫ 100 ਰੁਪਏ ਦਾ ਦੁਪੱਟਾ, ਓਨਲੀ 100 ਰੁਪਏ ਦਾ ਦੁਪੱਟਾ ਵੀਰੇ।
ਕਿਆ ਬਾਤ ਆ, ਓਨਲੀ 100 ਰੁਪਏ ਦਾ।
ਸਟਾਕ ਬਹੁਤ ਆ ਆਪਣੇ ਕੋਲੇ, ਕਾਫੀ ਸਟਾਕ ਮਿਲ ਜੂਗਾ ਵੀਰੇ।
ਬਾਈ ਹੁਣੀਆਂ ਦੀ ਦੁਕਾਨ ਤੇ ਨਾ ਹਰ ਵਕਤ ਮੇਲਾ ਲੱਗਿਆ ਰਹਿੰਦਾ, ਭੀੜ ਲੱਗੀ ਰਹਿੰਦੀ ਹੈ। ਕਿਉਂ ਲੱਗਦੀ ਆ? ਕਿਉਂਕਿ ਬਾਈ ਹੁਣੀ 20, 15, 20, 30 ਰੁਪਏ ਦੇ ਮਾਰਜਨ ਤੇ ਕੰਮ ਕਰਦੇ ਨੇ। ਇਦੋਂ ਵੱਡਾ ਕੁਝ ਨਹੀਂ ਹੋ ਸਕਦਾ, ਕਿਉਂਕਿ ਬਾਜ਼ਾਰਾਂ ਦੇ ਵਿੱਚ ਇਹੀ ਚੀਜ਼ਾਂ ਤੁਹਾਨੂੰ ਲੱਖਾਂ ਲੱਖਾਂ ਦੀਆਂ ਜਿਹੜੀਆਂ ਮਿਲਦੀਆਂ ਨੇ ਇਕੱਠੀਆਂ। ਬਾਈ ਹੁਣੀ ਸਾਰੇ ਸਟਾਕ ਮੇਰੇ ਹਿਸਾਬ ਨਾਲ ਉਹ ਹਿਸਾਬ ਨਾਲ ਜਿਹੜਾ ਵੀਰੇ ਲੱਖ ਰੁਪਏ ਦਾ ਕੱਪੜਾ ਤਿਆਰ ਹੁੰਦਾ, ਤੁਸੀਂ ਦੇ ਦਿੰਦੇ ਹੋਵੋਗੇ 30-40 ਹਜ਼ਾਰ ਦਾ।
ਵੀ ਆਪਾਂ 30-40 ਹਜ਼ਾਰ ਦਾ ਕੱਪੜਾ ਦੇ ਦਿੰਦੇ ਆ ਵੀਰੇ, ਉਹੀ ਜਿਹੜਾ ਬਾਜ਼ਾਰ ਦੇ ਵਿੱਚੋਂ ਲੱਖ 1.5 ਲੱਖ ਦਾ ਕੱਪੜਾ ਬਣਦਾ, ਆਪਾਂ 30-40 ਹਜ਼ਾਰ ਦਾ।
ਓਕੇ, ਠੀਕ ਆ ਵੀਰੇ। ਜੇ ਦਾਜ ਬਰੀ ਲਈ ਕਿਸੇ ਨੇ ਮਤਲਬ,
ਵੀਰੇ ਦਾਜਵਰੀ ਵਾਸਤੇ ਵੀ ਕੱਪੜਾ ਮਿਲ ਜੂ, ਆਪਣੇ ਕੋਲੇ ਸਟਾਕ ਬਹੁਤ ਪਿਆ, ਵਰਕ ਵਾਲੇ ਹੈਵੀ ਨਾਰਮਲ ਸੂਟ ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਠੀਕ ਆ, ਇੱਧਰ ਮਰਵਾ ਦੇ, ਮਾਰ ਦੋ ਨਿਗਾਹ।
ਬਾਕੀ ਵੀਰੇ ਆਹ ਕੱਟ ਪੀਸ ਪਏ ਨੇ ਬਹੁਤ ਆਪਣੇ ਕੋਲੇ, ਕਿਸੇ ਨੂੰ ਕੱਟ ਪੀਸ ਵਾਸਤੇ ਚਾਹੀਦਾ ਕੱਟ ਪੀਸ ਵੀ ਮਿਲ ਜਾਣਗੇ। ਬਾਕੀ ਵੀਰੇ ਆਪਣੇ ਕੋਲੇ ਪਲੇਨ ਸੂਟ ਆਏ ਨੇ, ਰੀਜਨਲ ਕੱਪੜਾ, ਨੇਚਰਲ ਕਰੇਬ, ਮਸਲੀਨ, ਸਿਮਰ, ਆਹ ਸਾਰਾ ਕੱਪੜਾ ਹੈਗਾ ਵੀਰੇ। ਓਨਲੀ ਤੇ ਮੋਹਰ ਵੀ ਲੱਗੀ ਹੋਈ ਆ। 200 ਰੁਪਏ 250 ਰੁਪਏ ਮੀਟਰ ਦਾ ਕੱਪੜਾ ਵੀਰੇ, ਆਪਾਂ ਸੂਟ ਦੇਵਾਂਗੇ ਸਿਰਫ 300 ਰੁਪਏ ਦਾ।
ਲਓ ਚੱਕ ਲਓ,
150 ਰੁਪਏ ਦੀ ਸ਼ਰਟ, ਸਿਰਫ 300 ਰੁਪਏ ਦਾ ਸੂਟ। ਸਟਾਕ ਬਹੁਤ ਹੈ ਵੀਰੇ ਆਪਣੇ ਕੋਲੇ, ਕਾਫੀ ਸਟਾਕ ਮਿਲ ਜੂਗਾ ਵੀਰੇ।
ਲੁੱਟ ਲਓ ਮੇਲਾ ਭੈਣੇ, ਸਟਾਕ ਵਾਧੂ
ਆ ਪਾਰਸਲ ਭਰੇ ਪਏ ਆ ਬਾਈ ਇੱਧਰ ਨਾਲ, ਆ ਬੰਦ ਪਾਰਸਲ ਪਏ ਨੇ ਬਾਈ।
ਆ ਪਏ ਨੇ, ਆ ਬੋਰੇ ਦੇ ਵਿੱਚ ਪਾਰਸਲ ਪਏ ਨੇ ਤੇ ਤੁਸੀਂ ਲੁੱਟ ਲਓ ਮੇਲਾ ਭੈਣੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਬਹੁਤ ਕੰਮ ਦੀ ਆ ਵੀਡੀਓ ਇਹ। ਐਦੋਂ ਸਸਤਾ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕੋਈ ਕੱਪੜਾ ਨਹੀਂ ਦੇ ਸਕਦਾ। ਸਰਦਾਰ ਬੰਦਾ, ਪਿੰਡ Matti ਦੇ ਵਿੱਚ ਬਾਈ ਦੀ ਦੁਕਾਨ ਆ।
ਗੁਰਵਿੰਦਰਾ ਕਲਾਥ ਹਾਊਸ, ਗਰਾਊਂਡ ਦੇ ਬੈਕ ਸਾਈਡ, ਨੰਬਰ ਸਕਰੀਨ ਤੇ ਚੱਲਦਾ। ਚੱਕ ਕੇ ਫੋਨ ਘੁਮਾ ਦਿਓ, ਚੜ ਕੇ ਬੱਸ ਕਾਰਾਂ ਦੇ ਵਿੱਚ ਪਿੰਡ Matti 'ਚ ਪਹੁੰਚੋ। ਆ ਇੱਧਰ ਮਰਵਾ ਦੇ ਨਿਗਾਹ ਹੁਣ।
ਬਾਕੀ ਵੀਰੇ ਦੁਪੱਟਿਆਂ ਦੀ ਆਪਣੇ ਕੋਲੇ ਹੋਰ ਵੀ ਵੈਰਾਈਟੀ ਕਾਫੀ ਪਈ ਹੈਗੀ। ਆਪਣੇ ਕੋਲੇ ਸਿਰਫ 25 ਰੁਪਏ ਤੋਂ ਦੁਪੱਟਾ ਸਟਾਰਟਿੰਗ ਹੈ।
ਓਨਲੀ 25 ਤੋਂ ਵੀਰੇ।
25 ਰੁਪਏ ਤੋਂ ਦੁਪੱਟਾ ਸਟਾਰਟ ਹੈ, 25 ਰੁਪਏ ਦਾ, 30 ਰੁਪਏ ਦਾ, 50 ਰੁਪਏ ਦਾ, 100 ਰੁਪਏ ਦਾ। ਬਾਈ ਜੀ ਇੱਧਰ ਮਾਰਾ ਦੋ ਨਿਗਾਹ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਦੁਪੱਟੇ ਮਿਲ ਜਾਣਗੇ। 25 ਰੁਪਏ ਤੋਂ ਦੁਪੱਟਾ ਸਟਾਰਟਿੰਗ ਹੈ ਵੀਰੇ।
ਠੀਕ ਹੈ ਵੀਰੇ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਵੀਰੇ।
ਹਾਂਜੀ ਵੀਰ ਜੀ, ਆ ਕਾਫੀ ਦੁਪੱਟੇ ਮਿਲ ਜਾਣਗੇ।
ਇੰਸਟਾ ਆਈਡੀ ਤੁਹਾਡੀ ਉਹ ਮਾੜਾ ਜਿਹਾ ਦੱਸ ਦਿਓ, ਉਧਰ ਮਰਵਾਓ ਵੀਰੇ।
ਹਾਂਜੀ ਵੀਰੇ, ਸਟੈਡੀ ਗੁਰਵਿੰਦਰਾ ਕਲਾਥ ਹਾਊਸ ਤੇ ਵੀਰੇ ਸਟੈਡੀ ਹੈ ਆਪਣੇ ਕੋਲੇ। ਇੱਕ ਵੀਰੇ ਆਪਣੇ ਕੋਲੇ ਕੰਬਲ ਆਏ ਹੈਗੇ।
ਠੀਕ ਹੈ, ਆ ਕੰਬਲਾ ਤੋਂ।
ਬਾਜ਼ਾਰ 'ਚ 100 ਰੁਪਏ ਦਾ, 150 ਰੁਪਏ ਦਾ ਕੰਬਲ ਵਿਕਦਾ ਵੀਰੇ, ਆਪਾਂ ਵੇਚਦੇ ਹਾਂ 150 ਰੁਪਏ ਦੇ ਦੋ, ਸਿਰਫ 75 ਰੁਪਏ ਦਾ ਕੰਬਲ ਪੈ ਗਿਆ।
ਓਕੇ, 150 ਦੇ ਦੋ। ਤੇ
350 ਗ੍ਰਾਮ ਦੀ ਕੁਆਲਿਟੀ ਹੈ ਵੀਰੇ, ਮਾਲ ਬਹੁਤ ਮਿਲ ਜੂਗਾ ਵੀਰੇ, ਕਾਫੀ ਮਾਲ ਪਿਆ।
ਮਾਲ ਹਰ ਇੱਕ ਤੁਸੀਂ ਜਿਹੜਾ ਮਰਜ਼ੀ ਸਮਾਨ ਬਾਈ ਹੁਣੀਆਂ ਤੋਂ ਲੈਣਾ ਭੈਣਾਂ ਨੇ, ਜਿਹੜੇ ਮਰਜ਼ੀ ਸੂਟ ਲੈ ਲਓ, ਦੁਪੱਟੇ ਲੈ ਲਓ, ਕੱਟ ਪੀਸ ਲੈ ਲਓ, ਜੋ ਕੁਛ ਮਰਜ਼ੀ ਲੈ ਲਓ, ਬਾਈ ਹੁਣੀਆਂ ਕੋਲੇ ਹਰ ਇੱਕ ਚੀਜ਼ ਦਾ ਸਟਾਕ ਵਾਧੂ ਪਿਆ। ਤੇ
ਬਾਕੀ ਵੀਰੇ ਆਪਣੇ ਕੋਲੇ ਆ ਟਾਪਟਾ, ਬਾਜ਼ਾਰ ਦਾ ਰੇਟ ਹੈਗਾ ਇਹਦਾ 100 ਰੁਪਏ ਮੀਟਰ, ਆਪਾਂ ਵੀਰੇ ਇਕੱਠਾ ਮਾਲ ਖਰੀਦਦੇ ਹਾਂ ਸਿਰਫ 50 ਰੁਪਏ ਮੀਟਰ।
ਠੀਕ ਹੈ, ਇਹ ਕੀ ਹੁੰਦੀ ਹੈ ਵੀਰੇ? ਇਹ ਲੈਣਗ।
ਇਹ ਟਾਪਟਾ ਲਾਈਨਿੰਗ ਹੁੰਦੀ ਹੈ ਵੀਰੇ ਸੂਟਾਂ ਤੇ ਲਾਉਣ ਵਾਸਤੇ।
ਠੀਕ ਆ,
ਇਹ ਨਾ ਵੀਰੇ ਬਾਜ਼ਾਰ 'ਚ 100 ਰੁਪਏ ਮੀਟਰ ਹੈ, 80 ਰੁਪਏ ਮੀਟਰ ਵੀ ਮਿਲ ਜਾਂਦਾ, ਆਪਾਂ ਓਨਲੀ 50 ਰੁਪਏ ਮੀਟਰ ਵੀਰੇ।
ਠੀਕ ਹੈ।
ਮਾਲ ਬਹੁਤ ਆ ਵੀਰੇ, ਵੱਡੇ ਵੱਡੇ ਲੈਂਪ ਪਏ ਆਪਣੇ ਕੋਲ।
ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਬਹੁਤ ਕੰਮ ਦਾ ਬਾਈ ਨੇ ਗੱਲਾਂ ਦੱਸੀਆਂ ਨੇ ਵੀ ਬਾਜ਼ਾਰਾਂ ਦੇ ਵਿੱਚ ਇੰਨੀ ਲੁੱਟ ਹੁੰਦੀ ਆ ਤੇ ਬਾਈ 20-30 ਰੁਪਏ ਦੇ ਮਾਰਜਨ ਤੇ ਕੰਮ ਕਰਦਾ, ਐਦੋਂ ਉੱਪਰ ਕੁਛ ਨਹੀਂ ਹੋ ਸਕਦਾ। ਤੁਹਾਡੇ ਜਰੀਏ ਨਾਲ ਹੋਰ ਭੈਣਾਂ ਨੂੰ ਵੀਡੀਓ ਭੇਜ ਦਿਓ ਤਾਂ ਜੋ ਉਹਨਾਂ ਦਾ ਫਾਇਦਾ ਹੋ ਸਕੇ। ਤੁਸੀਂ ਬਰੀ ਦੇ ਤਿਆਰ ਕਰਾਉਣੇ ਨੇ ਕੱਪੜੇ, ਚਾਹੇ ਉੱਦਾਂ ਲੈਣੇ ਨੇ, ਚਾਹੇ ਹੋਲਸੇਲ ਰੇਟਾਂ ਤੇ ਵੀ ਬਾਈ ਹੁਣੀ ਕੰਮ ਕਰਦੇ ਨੇ, ਬਹੁਤ ਘੈਂਟ ਕੰਮ ਆ। ਸਭ ਤੋਂ ਵੱਡੀ ਗੱਲ, ਬਾਈ ਹੁਣੀ 20-30 ਰੁਪਏ ਦੇ ਮਾਰਜਨ ਤੇ ਕੰਮ ਕਰਦੇ ਨੇ, ਸਰਦਾਰ ਬੰਦੇ ਨੇ, ਜਮੀ ਝੂਠ ਨਹੀਂ ਬੋਲਦੇ। ਕਰ ਦੋ ਬਾਈ ਹੁਣੀਆਂ ਨੂੰ ਸਪੋਰਟ ਖਿੱਚ ਕੇ। ਗੁਰਵਿੰਦਰਾ ਕਲਾਥ ਹਾਊਸ, ਫੇਰ ਮੈਂ ਕਹਿ ਰਿਹਾ, ਨੰਬਰ ਸਕਰੀਨ ਤੇ ਚੱਲਦਾ, ਗਰਾਊਂਡ ਦੇ ਬੈਕ ਸਾਈਡ ਤੇ
ਇੱਕ ਵੀਰੇ ਆਪਣੇ ਕੋਲੇ ਆ ਸ਼ਰਟ ਆਈ ਹੈ, ਡਿਜੀਟਲ ਸ਼ਰਟ, ਕੱਪੜਾ ਬਹੁਤ ਸ਼ਾਨਦਾਰ ਹੈਗਾ, ਸਟਾਕ ਬਹੁਤ ਮਿਲ ਜੂਗਾ ਬਾਈ ਆਪਣੇ ਕੋਲੋਂ, ਓਨਲੀ 100 ਰੁਪਏ।
ਜੀ। ਬਾਜ਼ਾਰ 'ਚ ਕੀ ਰੇਟ ਹੈ ਵੀਰੇ?
ਬਾਜ਼ਾਰ 'ਚੋਂ 400-500 ਰੁਪਏ ਦੀ ਸ਼ਰਟ ਮਿਲਦੀ ਹੈ ਵੀਰੇ। ਖੋਲ ਕੇ ਦੇਖੋ ਪੀਸ, ਇੱਕ ਵਾਰ ਪੀਸ ਖੋਲ ਕੇ ਵੇਖ ਲਓ ਵੀਰੇ, ਪੂਰਾ ਸ਼ਾਨਦਾਰ ਪੀਸ ਹੈ।
ਲਓ, ਬਾਜ਼ਾਰ ਦੇ ਵਿੱਚ 400 ਰੁਪਏ ਦੀ ਮਿਲਦੀ ਆ, ਬਾਈ ਹੁਣੀ ਦੇਈ ਜਾਂਦੇ ਨੇ 100 ਰੁਪਏ 'ਚ। ਓਏ ਐਦੂ ਸਸਤਾ ਕੀ ਹੋਊ, ਇਹ ਤਾਂ ਫਿਰ ਰੱਬ ਦਾ ਨਾਂ ਹੀ ਐ ਐਦੂ ਸਸਤਾ ਦਾ।
ਔਰਗੰਜ ਦਾ ਵੀਰੇ ਰੀਜਨਲ ਕਮੀਜ਼ ਹੈ, ਕਲਰ ਬਿਲਕੁਲ ਫੇਟ ਨਹੀਂ ਹੁੰਦੇ ਹੈਗੇ ਵੀਰੇ, ਵੱਡੇ ਬਣੇ ਦਾ ਕੱਪੜਾ ਹੈਗਾ, ਸ਼ਰਟ ਪੂਰੀ ਵਧੀਆ ਸ਼ਾਨਦਾਰ ਬਣਦੀ ਹੈ, ਸਿਰਫ 100 ਰੁਪਏ।
ਦੇ ਲਈ ਜਿਹੜੀ ਆਫਰ ਲੈ ਕੇ ਆਇਆ ਬਾਈ, ਆਹ ਕੁੜਤੇ ਪਜਾਮੇ 500 ਚ ਤਿੰਨ ਨੇ ਵੀਰੇ।
ਇਹ ਬਾਈ ਕੁੜਤੇ ਪਜਾਮੇ ਆਪਣਾ ਬਾਜ਼ਾਰ ਦਾ ਰੇਟ ਹੈਗਾ 250-300 ਰੁਪਏ, ਆਪਾਂ ਨੇ ਵੀਰੇ ਹੋਲਸੇਲ ਰੇਟਾਂ ਤੇ ਸੇਲ ਲਾਈ ਆ 500 ਰੁਪਏ ਦੇ ਤਿੰਨ ਕੁੜਤੇ ਪਜਾਮੇ।
ਕਿਆ ਬਾਤ ਹੈ, ਕਲਰ ਬਹੁਤ ਮਿੱਠੇ ਨੇ।
ਕਲਰ ਬਹੁਤ ਮਿਲ ਜਾਣਗੇ ਵੀਰੇ, ਬਾਕੀ ਸਟਾਕ ਬਹੁਤ ਪਿਆ ਆਪਣੇ ਕੋਲੇ।
ਇੱਧਰ ਨਿਗਾਹ ਮਰਵਾ ਦੇ ਯਾਰ। ਸਟਾਕ ਵੱਧ, ਸਟਾਕ ਤਾਂ ਹਰ ਇੱਕ ਚੀਜ਼ ਦਾ ਵੀਰ ਹੁਣੀਆਂ ਕੋਲੇ ਆ,
ਬਾਕੀ ਵੀਰੇ ਇੱਕ ਗੱਲ ਹੈ, ਇਹ ਪੂਰਾ ਆਪਾਂ ਮੀਟਰ ਨਾਲ ਮਿਣ ਕੇ 5 ਮੀਟਰ ਕੱਪੜਾ ਦੇਵਾਂਗੇ, ਐ ਨਹੀਂ ਵੀ 4.75 ਹੋਊ ਜਾਂ 4.5 ਮੀਟਰ ਕੱਪੜਾ ਹੋਊ, ਉਹ ਕੰਮ ਨਹੀਂ ਹੈਗਾ ਵੀਰੇ ਆਪਣੇ ਕੋਲੇ।
ਘਟੇ ਨਾ।
500 ਰੁਪਏ ਦੇ ਵੀਰੇ ਤਿੰਨ ਕੁੜਤੇ ਪਜਾਮੇ, 5 ਮੀਟਰ ਦੀ ਕੱਟ ਹੈ। ਜੇ ਕਿਸੇ ਵੀਰ ਨੇ ਸਿੰਗਲ ਲੈਣਾ, ਉਹਨੂੰ ਸਿਰਫ 200 ਰੁਪਏ ਦਾ ਕੁੜਤਾ ਪਜਾਮਾ, ਉਹਨੂੰ 200 ਰੁਪਏ ਦਾ ਵੀਰੇ।
ਉਹਨੂੰ 200 ਰੁਪਏ ਦਾ। ਜਿਹੜੀ ਇੱਕ ਗੱਲ ਤੁਸੀਂ ਨੋਟ ਕੀਤੀ ਆ ਬਾਈ ਦੀ, ਬਾਈ ਕਹਿੰਦਾ 500 ਦੇ ਤਿੰਨ ਨੇ, ਉਦਾਂ ਹੀ ਨਹੀਂ ਆਪਾਂ ਨੇ ਦੇ ਦੇਣੇ, ਬਾਈ ਕਹਿੰਦਾ ਮਿਣ ਕੇ ਦੇਵਾਂਗੇ ਤੁਹਾਨੂੰ।
5 ਮੀਟਰ ਵੀਰ ਜੀ ਆਪਾਂ ਪੂਰਾ ਕੱਪੜਾ ਦੇਵਾਂਗੇ ਇੱਕ ਕੁੜਤੇ ਪਜਾਮੇ ਦਾ, ਸਿਰਫ ਐਨ ਮੀਟਰ ਨਾਲ ਮਿਣ ਕੇ 5 ਮੀਟਰ ਕੱਪੜਾ ਦੇਵਾਂਗੇ, 15 ਮੀਟਰ ਕੱਪੜਾ ਦੇਵਾਂਗੇ ਵੀਰੇ 500 ਰੁਪਏ ਚ ਆਪਾਂ।
5 ਮੀਟਰ ਪੂਰਾ ਪੂਰਾ ਕੱਪੜਾ 5 ਮੀਟਰ। ਲਓ, ਭਰਾਵਾਂ ਦਾ ਵੀ ਫਾਇਦਾ ਹੋ ਗਿਆ ਤੇ ਭੈਣਾਂ ਦਾ ਵੀ ਫਾਇਦਾ ਹੋ ਗਿਆ।
ਤੇ ਇੱਕ ਵੀਰਾਂ ਵਾਸਤੇ ਆ ਪੱਗਾਂ ਦੀ ਲਾਈ ਆ ਵੀਰੇ, ਸਿੰਘ ਚ ਕਿੰਗ ਓਰੀਜਨਲ ਫੁੱਲ ਵੈਲ ਹੈਗੀ ਵੀਰੇ, ਕਲਰ ਫੇਟ ਨਹੀਂ ਹੁੰਦੇ ਹੈਗੇ, ਕਲਰ ਫੇਟ ਦੀ ਆਪਣੀ ਗਾਰੰਟੀ ਹੈ ਵੀਰੇ।
ਇਹ ਵੀਰੇ ਜੀ
ਆਪਾਂ ਸਾਰੀਆਂ ਪੱਗਾਂ ਇਸ ਚੋਂ ਹੀ ਬੰਨ੍ਹ ਦਿਆਂਗੇ। ਇਹਦਾ ਬਾਜ਼ਾਰ ਦਾ ਰੇਟ ਹੈਗਾ ਵੀਰੇ 50 ਰੁਪਏ ਮੀਟਰ, 60 ਰੁਪਏ ਮੀਟਰ। ਆਪਾਂ ਨੇ Sel ਲਾਈ ਹੈ ਵੀਰੇ ਥਾਨ ਚੋਂ ਕੱਟ ਕੇ ਸਿਰਫ ਓਨਲੀ 40 ਰੁਪਏ ਮੀਟਰ, 40 ਰੁਪਏ ਮੀਟਰ ਜੀ।
ਠੀਕ ਹੈ ਵੀਰੇ। ਬਾਜ਼ਾਰ ਦੇ ਵਿੱਚ ਜੇ ਆਪਾਂ ਇਹਦਾ ਰੇਟ ਰੱਖੀਏ, ਬਾਜ਼ਾਰ 'ਚ ਕੀ ਰੇਟ ਹੋਊ?
ਬਾਜ਼ਾਰ ਦੇ ਵਿੱਚੋਂ ਵੀਰੇ ਇਹਦਾ 50 ਰੁਪਏ 60 ਰੁਪਏ ਮੀਟਰ ਰੇਟ ਆ ਬਈ। ਆ ਪੱਗ ਬੰਨੀ ਆ ਮੈਂ, ਇਸ ਚੋਂ ਹੀ ਬੰਨੀ ਹੈਗੀ, ਗਾਰੰਟੀ ਹੈ ਵੀਰੇ, ਕਲਰ ਫੇਟ ਨਹੀਂ ਹੁੰਦਾ, ਫੁੱਲ ਵੈਲ ਹੈ, ਸਿੰਘ ਚ ਕਿੰਗ ਨੰਬਰ ਹੈ ਵੀਰੇ ਇਹਦਾ, ਫੁੱਲ ਵੈਲ ਦਾ ਸਿਰਫ ਓਨਲੀ 40 ਰੁਪਏ ਮੀਟਰ ਵੀਰੇ।
ਗਾਰੰਟੀ ਹੈ ਵੀਰੇ ਤੁਹਾਨੂੰ ਫੁੱਲ ਵੈਲ ਦੀ, ਕਲਰ ਫੇਟ ਜੀ। ਲਓ, ਭਰਾਵਾਂ ਦਾ ਵੀ ਫਾਇਦਾ ਕਰਾਤਾ, ਸਟਾਕ ਤਾਂ ਹਰ ਇੱਕ ਚੀਜ਼।
ਸਟਾਕ ਬਹੁਤ ਪਿਆ ਵੀਰੇ ਆਪਣੇ ਕੋਲੇ, ਕਲਰ ਬਹੁਤ ਪਏ ਨੇ ਵੀਰੇ, ਜਿੰਨੇ ਮਰਜ਼ੀ ਕਲਰ ਲੈ ਲਓ ਵੀਰੇ, ਓਨਲੀ 40 ਰੁਪਏ ਮੀਟਰ।
ਲੈ ਮਿੱਤਰੋ, ਹੁਣ ਆਪਾਂ ਨੇ ਤੁਹਾਡਾ ਫਾਇਦਾ ਕਰਤਾ, ਭੈਣਾਂ ਦਾ ਫਾਇਦਾ ਕਰਤਾ, ਹੁਣ ਤੁਸੀਂ ਗਾਹਾਂ ਲੋਕਾਂ ਦਾ ਫਾਇਦਾ ਕਰਦੇ ਹੋ। ਉਹ ਕਿਵੇਂ ਹੋਊਗਾ? ਕਿਉਂਕਿ ਉਹ ਹੋਣਾ ਵੀਡੀਓ ਸ਼ੇਅਰ ਕਰਕੇ, ਵੀਡੀਓ ਸ਼ੇਅਰ ਕਰ ਦਿਓ,
ਬਾਕੀ ਵੀਰੇ ਆਪਣੇ ਕੋਲੇ ਵਰਕ ਵਾਲੇ ਇੱਧਰ ਤੁਸੀਂ ਨਿਗਾਹ ਮਰਵਾ ਦਿਓ ਵੀਰੇ, ਸਟਾਕ ਬਹੁਤ ਪਿਆ, ਵਰਕ ਵਾਲੇ ਸਾਰੇ ਤਰ੍ਹਾਂ ਦੇ ਸੂਟ ਮਿਲ ਜਾਣਗੇ ਵੀਰੇ।
ਮਰਵਾ ਦਿਓ।
ਆ ਸਾਰਾ ਸਟਾਕ ਹੈਗਾ ਵੀਰੇ ਆਪਣੇ ਕੋਲ।
ਓਕੇ, ਸਟਾਕ ਹਰ ਇੱਕ ਚੀਜ਼ ਦਾ ਵਾਧੂ ਆ ਬਸ। ਬਾਕੀ ਤੁਹਾਨੂੰ ਮੈਂ ਨੰਬਰ ਸਕਰੀਨ ਤੇ ਚੱਲਦਾ, ਚੱਕ ਕੇ ਫੋਨ ਤੁਸੀਂ ਬਾਈ ਹੁਣੀਆਂ ਨਾਲ ਗੱਲ ਕਰਕੇ ਆ ਸਕਦੇ ਹੋ, ਪਿੰਡ Matti, ਜ਼ਿਲ੍ਹਾ Mansa. ਤੇ ਬਾਕੀ ਜਿਹੜਾ ਡਿਲੀਵਰੀ ਆ, ਬਾਈ ਹੁਣੀਆਂ ਨੇ ਦੱਸਿਆ, ਉਹ ਵੀ ਆਨਲਾਈਨ ਡਿਲੀਵਰੀ ਦਾ ਵੀ ਕੰਮ ਕਰਦੇ ਨੇ, ਉਹ ਵੀ ਤੁਸੀਂ ਮੰਗਵਾ ਸਕਦੇ ਆ ਘਰੋਂ ਬੈਠੇ।
ਹਾਂਜੀ ਹਾਂਜੀ ਵੀਰੇ।
ਬਾਕੀ ਸਤਿ ਸ਼੍ਰੀ ਅਕਾਲ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ।